ਮਿਲੂਗਾ ਓਏ। ਓ ਬਸ ਇੱਕ ਵਾਰੀ ਤੂੰ ਐ ਕਰ,
ਹਜ਼ਾਰ ਘੱਟ ਦੇ ਦੇ।
ਤੂੰ ਹੀ ਪਾ ਲੈ ਹਜ਼ਾਰ ਤੂੰ ਵੀ ਪਾ ਲੈ।
ਹਜ਼ਾਰ ਹੋਰ ਪਾ ਯਾਰ।
ਨਾ ਨਾ ਚਾਚੇ।
ਹੋਰ
ਤੇ ਨਹੀਂ ਲੈਂਦਾ, ਮੈਂ ਨਹੀਂ ਲੈਂਦਾ, ਇਦੋਂ ਉੱਤੇ ਲੈਂਦਾ ਹੀ ਨਹੀਂ। ਸਾਢੇ ਤੇਈ ਦਾ ਹੋ ਗਿਆ, ਫੜ ਲਾ ਹੁਣ। ਨਹੀਂ, ਪਰਚੀ ਆਪ ਆਪਣੀ ਆ, ਹੁਣ ਛੱਡ ਨਾ। ਪੰਜ ਹਜ਼ਾਰ ਰੁਪਈਆ ਵੱਧ ਲੱਗ ਗਿਆ ਤਰਸੇਮ ਜੀ ਇੱਥੇ ਵਜਨ ਕਰਕੇ।
ਚਾਚੇ ਸਮਾਰ ਕੇ ਭਾਈ।
ਨਾ ਦੇਖ ਲਈ ਮਾਰ ਕੇ ਯਾਰ।
ਯਾਰ ਵੀਰੇ, ਉਹਦਾ ਸਾਰਿਆਂ ਨੂੰ ਦੀਂਦੀ ਹੈ।
ਓਹੋ ਯਾਰ ਵੀਰ ਦੇਖੋ ਪੁੱਛਣੇ।
ਚਾਰ ਮਹੀਨੇ ਗੱਭਣਾ ਜੀ।
ਮੈਂ ਪੱਠ ਦਾ ਗੱਭਣਾ, ਪੱਠ ਦਾ ਗੱਭਣਾ।
ਹਾਂ, ਦੋ ਦੰਦ ਆ ਜੀ।
ਨਹੀਂ ਠੀਕ ਹੈ, ਦੋ ਦੰਦ ਹੈ ਇਹ।
ਆ ਵੀਡੀਓ ਬਣੀ ਜਾਂਦੀ ਫਿਰ ਪੱਠ ਤੋਂ ਬਾਅਦ ਆਜੂ ਮੁੜ ਕੇ ਦੇ ਬਾਅਦ।
ਅੱਗਾ ਦੇਖੇਗਾ ਐ ਤੜੇ।
ਉਹ ਯਾਰ ਤੈਨੂੰ ਦੀ ਦੀਂਦੀ ਨਹੀਂ ਬੱਟ ਗੱਭਣ ਚਾਚੇ।
ਹਾਂ, ਦੱਸ ਫਿਰ।
ਪੱਚੀ ਹਜ਼ਾਰ ਦੇਣੇ ਚਾਚੇ, ਪੱਚੀ ਹਜ਼ਾਰ ਦੀ।
ਹੈਂ, ਬਾਹਲੇ ਯਾਰ,
ਦੇਣੇ ਵਾਲੀ ਗੱਲ ਕਰ ਮਿੱਤਰ।
ਚਾਚਾ ਪੱਠ ਵੀ ਹੈ।
ਲੈਣ ਦੇਣ ਦੀ ਗੱਲ ਕਰ ਯਾਰ, ਲੈਣ ਦੇਣ ਦੀ ਗੱਲ ਕਰ ਯਾਰ।
ਹੈਂ ਚਾਚਾ, ਤੂੰ ਦੱਸ ਦੇ, ਪੱਠ ਵੀ ਦੇ ਲੈ ਚੇ, ਤੂੰ ਆਪੇ ਸਿਆਣਾ ਯਾਰ।
ਪੱਟ ਦੇਖ ਲਈ।
ਅਜੇ ਤਾਂ ਮੇਰੇ ਲਵੀ ਹੈ।
ਤੇ ਵੀ ਗੱਲ ਤਾਂ ਗੱਲ ਵੀਰੇ ਤੇਰੇ ਲਿਆਓ ਜੀ
ਆ ਫੜ,
ਛੱਡ ਦੇ ਬੇਟੇ, ਕੋਈ ਨਹੀਂ ਹਲੀ,
ਬੱਕਰੀ। ਨਾ ਦੇਖ ਲਓ ਜੀ ਫੜ ਕੇ
ਛੱਡ ਛੱਡ ਦੇ, ਛੱਡ ਦੇ।
ਕੋਈ ਨਹੀਂ।
ਇਹਦਾ ਇਹਨਾਂ ਦਾ ਬਾਹਲਾ ਮਿਲਕਣਾ ਪਊਗਾ, ਇਹ ਹਗੜਾ ਪਈ ਹੋ ਜੂ, ਘੰਟਾ ਖੋਜਣਾ ਪਊ ਇਹਦੇ ਨਾਲ।
ਨਾਲੇ ਤਾਂ ਚੀਜ਼ ਕਾ
ਜਿਹੜੀ ਆਪਣੀ ਕਾਸਟ ਹੈ ਨਾ, ਉਹ ਆਪਣੀ ਕਾਸਟ ਗੱਲ ਤਾਂ ਬਹੁਤ ਔਖਾ ਹੈਗਾ ਕੰਮ ਕਰਨਾ।
ਆ ਫੜ,
ਲਿਆਓ ਜੀ।
ਸੋਲਾਂ ਹਜ਼ਾਰ ਦੀ ਬੱਕਰੀ ਦੇ ਯਾਰ।
ਲੈ ਦੱਸ, ਮੈਂ ਦੱਸ ਇਹਦਾ ਖਾਲੀ ਪੱਠਾਂ ਦੇ ਪੈਸੇ ਲਾਈ ਜਾਂਦਾ ਚ ਯਾਰ।
ਉਹ ਯਾਰ ਖਾਲੀ ਬੜਾ ਉਹ ਚੀਜ਼ ਆ ਕਿੰਨੀ ਕੁ ਇੰਨੀ ਵਧੀਆ ਤਾਂ ਕੋਈ ਉਹ ਯਾਰ ਕੋਈ ਹੈ ਤੇਰਾ ਸੋਨਾ ਯਾਰ,
ਨਾਲੇ ਯਾਰ ਤੂੰ ਕਹਣਾ ਚੀਜ਼ ਵਧੀਆ ਲੈਣੀ ਐ। ਕਿਉਂ ਲੈ ਦੱਸ, ਹੈ ਵਧੀਆ ਨਹੀਂ? ਵਧੀਆ ਨਹੀਂ? ਹਾਂ
ਤੇਰਾ ਸੋਨਾ ਲੈ ਰਿਹਾ ਬਾਈ।
ਤੇਰਾ ਤਾਂ ਅਸੀਂ ਸੋਨਾ ਖਰੀਦਦੇ ਆ ਯਾਰ।
ਨਾ ਚਾਂਦੀ ਐ, ਚਾਂਦੀ ਐ।
ਹੈ
ਨਾ ਫਿਰ ਤੂੰ ਤੇਰੀ ਮਰਜ਼ੀ ਹੈ, ਜਾ ਜੋ ਮਰਜ਼ੀ ਕਹਿ ਲੈ।
ਤੂੰ ਕੀ ਕਿਹਾ?
ਕਿ ਤੂੰ ਲੋਹਾ, ਤੂੰ ਲੋਹਾ ਕਹੀ ਚੱਲ ਯਾਰ,
ਫੜ ਕੇ ਖੜ ਜਾ ਵੀਰੇ।
ਐ ਤਾਂ ਜਾਂ ਤਾਂ ਲੋਹਾ ਗਿਆ ਆਪਣੀ ਚੀਜ਼ ਨੂੰ, ਹਮੇ ਤਾਂ ਤੈਨੂੰ ਸੋਨਾ ਕਹਿ ਰਹੇ ਆ, ਸੋਨਾ ਲੈ ਰਹੇ ਆ।
ਦੱਸ ਦੇ ਯਾਰ।
ਅੱਛਾ ਯਾਰ ਤੂੰ ਆਪ ਹੀ ਸਿਆਣਾ ਯਾਰ, ਫੜ
ਯਾਰ ਮੈਂ ਹੁਣ ਕਰਾਂ ਸਿਆਣਾ ਸਿਆਣਾ ਕਰੀ ਜਾਂਦਾ, ਤੂੰ ਮੈਨੂੰ ਸਿਆਣਾ ਯਾਰ।
ਜਾ ਫਿਰ। ਤੂੰ ਯਾਰ ਤੂੰ ਆਪ ਦੱਸ ਦੇ, ਸੋਲਾਂ ਹਜ਼ਾਰ, ਸੋਲਾਂ ਹਜ਼ਾਰ ਦੀ ਲੈ ਜਾ ਭਾਈ।
ਮੂੰਹ ਤੇ ਬੋਲ ਫਿਰ, ਕਿਆ ਕਹਿ ਰਿਹਾ ਤੂੰ ਲਾਸਟ?
ਫਿਰ ਮੂੰਹ ਦਾ ਇੱਕ ਵਾਰੀ ਕਰ,
ਹਜ਼ਾਰ ਘੱਟ ਦੇ ਦੇ।
ਹਜ਼ਾਰ ਤੋਂ ਹੀ ਪਾ ਲੈ ਯਾਰ,
ਤੂੰ ਐ ਕਰ, ਤੂੰ ਹਜ਼ਾਰ ਹੋਰ ਪਾ ਯਾਰ,
ਨਾ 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 ਚਾਚੇ,
ਜਾਂ ਹਜ਼ਾਰ ਤੂੰ ਵੀ ਪਾ ਲੈ।
ਪਾ ਲੈ।
ਹੋਰ ਦੱਸ।
ਫੜ ਲੈ ਚਾਚੇ।
ਜਦ ਤੂੰ ਇੱਧਰ ਘੜੀ ਚੱਲ, ਅਸੀਂ ਪਾਈ ਜਾਵਾਂਗੇ।
ਨਾ ਫਿਰ ਫੇਰ ਫਾਇਦਾ ਵਾ।
ਜਾ ਪਾਉ, ਕਿੰਨੇ ਘਟੂਗਾ ਉਹਨੇ ਤੇਰੇ ਪਾਉਂਗੇ। ਜਾ ਯਾਰ
ਉਹ
ਹਾਂ ਚੱਲ ਐ ਕਰ ਲੈ,
ਜਾ।
ਫਾਇਦਾ ਕੀ ਹੈ ਫਿਰ? ਉਹ ਗੱਲ ਦਾ ਕੀ ਫਾਇਦਾ ਨਾ ਵੀ
ਘੱਟ ਇਧਰੋਂ।
ਨਹੀਂ, ਜੇ ਨਾ
ਫਿਰ ਮੈਂ ਤੀਹ ਮੰਗ ਲੈਣਾ ਉਧਰ ਘੜੀ ਭਾਈ ਜਾ।
ਇਹਨੇ ਹਟ ਜਾ, ਇਹਨੇ ਪੱਚੀ ਮੰਗਿਆ।
ਜੇ ਤੂੰ ਤੀਹ ਘਟੂਗਾ ਤੂੰ ਕਹੂਗਾ।
ਨਾ ਪੱਚੀ ਮੰਗਿਆ, ਚੌਵੀ ਹਜ਼ਾਰ ਲੈ ਜਾ ਭਾਈ।
ਨਹੀਂ ਖੜ ਜਾ, ਅਸੀਂ ਹਜ਼ਾਰ ਹੋਰ ਪਾਪਾ
ਨਾ ਨਾ ਇਹ ਨਹੀਂ ਗੱਲ, ਆਪਾਂ ਤੈਨੂੰ ਕਹਿਣਾ ਪਹਿਲੇ ਮੰਗੇ ਮੰਗੀ ਇੱਕ ਗੱਲ ਤਾਂ ਜੀ ਇਹ ਨਹੀਂ ਮੰਗ ਕੇ ਆਪਾਂ ਝੂਠ ਬੋਲਾਂਗੇ ਫਿਰ।
ਆ ਜਾ ਮੜਿਆ। ਹੈਂ,
ਕੀ
ਤੂੰ ਹੋਰ ਪਾ ਦੇ ਹਜ਼ਾਰ।
ਲੈ ਲੈ ਆਹ ਤਾਂ ਗੱਲ ਨਾ ਫਿਰ ਜਿਵੇਂ ਬੇਸਵਾਦੀ ਇਹ ਜਦ ਜਿਵੇਂ ਬੇਸਵਾਦੀ ਗੱਲ ਆ, ਜਿਵੇਂ ਬੇਸਵਾਦੀ ਗੱਲ ਕਰ।
ਹਜ਼ਾਰ ਹੋਰ ਸਾਡਾ ਹੋਰ ਹੋ ਗਿਆ ਲੈ ਫੜ। ਪੱਕਾ ਹੋਰ ਫਿਰ ਤੁਸੀਂ ਕੋਲ ਅਸੀਂ ਪਾਈ ਜਾਵਾਂ ਯਾਰ।
ਅਠਾਰਾਂ ਹਜ਼ਾਰ ਰੁਪਈਆ।
ਲੈ ਯਾਰ ਫੜ ਫੜ ਬਈ, ਰੁਪਈਏ ਵੀਹ ਹਜ਼ਾਰ ਦਊਂਗੇ ਤੈਨੂੰ ਬਸ।
ਨਹੀਂ ਜੀ ਨਹੀਂ ਨਾ ਨਾ
ਹੁਣ ਇਹ ਮੈਂ
ਹੁਣ ਹੁਣ ਪੱਕੇ
ਨਾ
ਮੈਂ ਮੈਂ ਘੱਟ ਕਹਿਣ ਲੱਗਾ
ਆ ਪੈਸੇ,
ਨਾ ਪੱਕੇ ਨਾ ਨਾ
ਸੀ, ਮੈਂ ਮੈਂ ਘੱਟ ਕਹਿਣ ਲੱਗਾ ਸੀ ਓਏ।
ਹੁਣ ਪੈਸੇ ਪੱਕੇ ਆ ਬਸ।
ਬਾਈ ਹਜ਼ਾਰ ਦੀ ਪੱਟ ਲੈ ਜਾ ਚੱਕ।
ਨਹੀਂ ਹੁਣ ਨਹੀਂ, ਬਸ ਹੁਣ
ਚੱਲ ਚਾਚਾ ਲਿਆ ਉਰੇ ਫੜਾ ਹੁਣ।
ਖੜ ਜਾ, ਖੜ ਜਾ।
ਨਹੀਂ, ਨਹੀਂ ਹੁਣ ਨਹੀਂ ਹੋਣੇਗਾ ਕੰਮ।
ਆ ਫੜ ਜਿਹੜਾ ਮੇਰਾ ਪੰਜ ਸੌ ਵਿੱਚ ਪੈ ਗਿਆ, ਤੈਨੂੰ ਵੀਹ ਮਿਲੂਗਾ ਓਏ। ਓ ਓ ਬਸ ਹੋਰ ਯਾਰ।
ਹੂੰ
ਹਾਂ, ਐਵੇਂ ਕੱਚਾ ਬੱਲਾ ਕਰੀ ਜੀ, ਫਾਇਦਾ ਕੀ ਹੈ?
ਇਹ ਕੱਚਾ ਕੋਈ ਕੰਮ ਨਹੀਂ ਹੈ।
ਬਸ ਲੋਟ ਕਰ ਲੈ, ਲੈ ਜਾਣਾ ਹੋਰ ਲੈ ਜਾਣਾ।
ਉਹਨਾਂ ਲਿਆ
ਉਹ ਪੱਠ ਵੀ ਲੈ ਜਾ।
ਇੱਧਰ ਕਰ।
ਦੋ ਦੰਦ ਆ ਬਾਈ।
ਦੋ ਦੋ ਦੰਦ
ਦੇਖ ਲੈ ਵੀਰੇ, ਚੈੱਕ ਕਰ ਤੂੰ ਆਪ ਚਾਚਾ, ਚੈੱਕ ਕਰ ਲੈ ਪੂਰੀ ਐਨ ਹੁਣ। ਠੀਕ ਹੈ ਬਾਈ ਗੱਲ।
ਚੱਕਰਾ ਹੋ ਗਈ ਬਾਈ। ਗੱਬਣ ਜੀ, ਗੱਬਣ।
ਨਾ ਨਾ ਬੱਚਾ ਵੇਚ ਗਿਆ ਵੀਰੇ ਦਾ।
ਹਾਂ,
ਦੱਸੀ ਮੜਾ ਕੀ ਮੰਗਦਾ?
ਇਹ ਗੱਬਣ ਹੈ, ਇਹ ਚਾਰ ਮਹੀਨਿਆਂ ਦੀ ਹੈ।
ਪੈਂਤੀ ਹਜ਼ਾਰ, ਪੈਂਤੀ ਹਜ਼ਾਰ। ਲੱਗ ਗਈ ਦੁਬਾਰੇ ਬਈ, ਲੱਗ ਗਈ, ਲੱਗ ਗਈ। ਹੋ ਗਈ ਵੀਹ ਕੁ ਦਿਨ ਫੰਡਰ ਕਹਿ ਕੇ ਦੇਵਾਂਗੇ ਬਾਈ ਆਪਾਂ ਜੀ।
ਕੱਦ ਪੈਂਤੀ ਦਾ ਨਹੀਂ ਹੈਗਾ ਹੈ।
ਹੈਗਾ ਇੰਨਾ ਕੁ ਤਾਂ ਹੈਗਾ। ਹੂੰ
ਕਿਹੜੀ ਦਾ ਜੀ?
ਦੋ ਦੰਦ ਆਈ ਐ।
ਹੂੰ ਹਜੇ ਕਦ ਹੋਰ ਹੈ ਮਨਾਦ ਹੈਗੀ ਕਰਨ ਦੀ।
ਉਹ ਕਾਲੀ ਦਾ ਜੀ ਪੈਂਤੀ ਹਜ਼ਾਰ। ਉਹ ਗੱਭਣਾ ਜੀ ਦੋ ਮਹੀਨਿਆਂ ਦੀ।
ਅੱਛਾ।
ਇੰਨਾ ਕੁ ਤਾਂ ਇਹ ਕਰ ਹੀ ਜਾਊਗੀ।
ਕਰ ਜੂਗੀ।
ਹਾਂ ਬਾਜੂ।
ਇੰਚ ਦੋ ਇੰਚ ਹੋਰ ਵੱਜੂਗੀ।
ਇਹ ਦੰਦ ਦੀ ਦੋ ਹੀ ਆ, ਵੱਧ ਜੂ ਬੱਚੇ।
ਕਿਹਨੂੰ ਦਵਾਈ ਬੱਕਰੀ?
ਆ ਬਾਈ ਇਹਨੂੰ ਸਰਦਾਰ ਨੂੰ ਦਵਾਈ ਅਮਰੀਕਾ ਵਾਲੇ ਨੂੰ।
ਇਹ ਅਮਰੀਕਾ ਵਾਲੇ ਬੈਠੇ ਆ, ਅਮਰੀਕਾ ਵਾਲਿਆਂ ਨੂੰ ਦਵਾਈ ਆ ਜੀ।
ਅੱਛਾ
ਉਹ ਮੰਗ ਲੈਂਦਾ।
ਹਾਂ, ਬੰਦਾ ਅਮਰੀਕਾ ਤੋਂ ਆਇਆ ਇਹ ਸਰਦਾਰ,
ਇਹਨੂੰ ਨਗਦ ਦਵਾਤੇ, ਸੱਤ ਅੱਠ ਦਵਾਤੇ, ਇਹੀ ਰਹਿ ਗਈ ਦੀ ਕਰੀ ਦਵਾਉਣ ਵਾਲੀ ਇੱਕ। ਹੁਣ ਹੁਣ ਇਹਨੂੰ ਗ- ਇਹਨੂੰ ਗੱਡੀ ਕਰਾ ਕੇ ਦਿੰਦੇ ਆ ਇਹਨੂੰ।
ਠੀਕ ਹੈ।
ਮੋਹਾਲੀ ਤੋਂ ਆਏ ਆ ਜੀ, ਨੀਅਰ ਏਅਰਪੋਰਟ ਦੇ ਕੋਲੋਂ।
ਮੋਹਾਲੀ ਤੋਂ ਏਅਰਪੋਰਟ ਕੋਲੋਂ ਆਏ ਹੋ?
ਹਾਂ, ਏਅਰਪੋਰਟ ਕੋਲ ਮੋਹਾਲੀ ਤੋਂ।
ਏਅਰਪੋਰਟ ਮੋਹਾਲੀ ਕੋਲੋਂ ਆਏ ਨੇਗੇ ਬਾਈ ਜੀ। ਪਹਿਲਾਂ ਬੱਕਰੀਆਂ ਕਿੰਨੇ ਲਈ ਨੇ ਜੀ?
ਪਹਿਲੇ ਸੱਤ ਸੱਤ ਨਗ ਲਏ ਆ ਪਹਿਲੇ।
ਸੱਤ ਨਗ।
ਹਾਂਜੀ, ਇੱਕ ਇਹ ਹੋਰ ਦਿੱਤੀ, ਅੱਠ ਹੋ ਗਏ।
ਸੱਤ ਨਗ ਲੈ ਲਏ, ਗੱਲਬਾਤ ਠੀਕ ਹੈ। ਕਿੰਨੇ ਨਗ ਲੈਣੇ ਨੇ ਫਿਰ?
ਦਸ ਕੁ ਨਗ ਲੈਣੇ ਨੇ।
ਕਿਵੇਂ
ਇਹ ਕਿਵੇਂ ਖਿਆਲ ਆਇਆ ਬਾਈ ਅਮਰੀਕਾ ਵਾਲੇ ਵੀ ਬੱਕਰੀਆਂ ਲੈਣੀਆਂ ਨੇ?
ਦੱਸੋ ਜੀ।
ਹਾਂ
ਗਾਹ ਗਾਹਾਂ ਭਾਈ ਆਦਮੀ ਕਲਮ।
ਬਸ ਸ਼ੌਂਕ, ਵੀਡੀਓ ਦੇਖ ਕੇ ਸ਼ੌਂਕ ਵੀ ਉੱਥੇ ਆਪਣਾ ਕੰਮ ਛੱਡ ਕੇ ਉਰੇ ਆਏ ਆ।
ਨਹੀਂ, ਅਮਰੀਕਾ 'ਚ ਕੰਮ ਕਰਿਆ ਜੀ?
ਨਹੀਂ ਨਹੀਂ, ਬੇਟਾ ਜੀ।
ਬੇਟਾ ਗਿਆ ਜੀ?
ਹਾਂਜੀ ਹਾਂਜੀ।
ਠੀਕ ਹੈ। ਕਿੰਨਾ ਟਾਈਮ ਹੋ ਗਿਆ?
ਹੋ ਗਿਆ ਢਾਈ ਸਾਲ ਜੀ।
ਉਹਨਾਂ ਨੇ ਨੀ ਕਿਹਾ ਵੀ ਕੀ ਬੱਕਰੀਆਂ 'ਚ ਹੱਥ ਮਾਰੀ ਹੋਗੇ?
ਨਹੀਂ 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 ਜੀ।
ਅੱਛਾ ਠੀਕ ਹੈ।
ਆਏਗਾ
ਏਅਰਪੋਰਟ ਕੋਲੇ ਆ। ਫਾਰਮ ਹਾਊਸ ਬਣਾਇਆ ਫਿਰ ਜਾਂ ਖੇਤੀਬਾੜੀ ਹੈ ਜੀ ਕਿਵੇਂ?
ਹਾਂਜੀ ਹਾਂਜੀ। ਨਹੀਂ ਨਹੀਂ, ਫਾਰਮ ਹਾਊਸ ਨਹੀਂ।
ਏਅਰਪੋਰਟ ਦੇ ਕੋਲ, ਮੋਹਾਲੀ ਏਅਰਪੋਰਟ ਕੋਲ।
ਮੋਹਾਲੀ ਏਅਰਪੋਰਟ ਕੋਲ।
ਹਾਂਜੀ
ਲੈ ਵੀ ਧੰਨਵਾਦ ਕਰਦੇ ਬਾਈ। ਦੋ ਦੰਦ ਖਰੀਦੇ ਆ। ਇਹਨੂੰ ਕੱਢਿਓ ਮਾੜਾ ਸਾਈਡ ਤੇ।
ਕੱਢੋ ਬਈ।
ਚਾਰ ਮਹੀਨਿਆਂ ਦੀ ਗੱਭਣ ਕਹਿੰਦੇ ਨੇਗੇ। ਚਾਰ ਮਹੀਨਿਆਂ ਦੀ ਗੱਭਣ ਗਈ ਹੈ ਬਾਈ ਓਏ?
ਹਾਂਜੀ ਹਾਂਜੀ, ਚਾਰ ਮਹੀਨੇ ਗੱਭਣ ਜੀ।
ਚਾਰ ਮਹੀਨਿਆਂ ਦੀ। ਦੋ ਦੰਦ ਦਾ ਕੰਨ ਬਹੁਤ ਵੱਡਾ ਲੱਗਿਆ ਹੋਇਆ।
ਹਾਂਜੀ
ਖੋਲੀ ਦੰਦ ਬਾਈ, ਦੁਬਾਰੇ ਦਿਖਾ ਦੇਣਗੇ।
ਖੋਲੋ ਬਈ।
ਦੋ ਦੰਦ ਹੀ ਹੈਗੀ। ਕਈ ਵਾਰ ਐਂ ਲੱਗਦਾ ਜੀ, ਦੇਖਣ ਨੂੰ ਐਂ ਲੱਗਦਾ ਵੀ ਵੱਧ ਹੋਊਗੀ,
ਹਾਂ।
ਹਾਂਜੀ ਹਾਂਜੀ
ਪਰ ਦੋ ਦੰਦਾਂ ਦੇ ਵਿੱਚ ਆ। ਭਲੂਣ ਸੁੰਦੀ ਹੈ ਨਾ।
ਹਾਂਜੀ।
ਠੀਕ ਆ, ਚੰਗਾ ਬਾਈ ਜੀ। ਵੀਹ ਹਜ਼ਾਰ ਦੇ ਦੇ ਬਾਈ ਓਏ।
ਹਾਂ, ਕੱਚਾ ਮੁੱਲ ਲਾਇਆ। ਇਹ ਕਹਿੰਦਾ ਉਨੱਤੀ ਹਜ਼ਾਰ ਦੇ ਦੇ।
ਕੀ ਕਹਿੰਦਾ ਹੈਗਾ? ਬੱਤੀ ਦਾ ਬਾਹਲਾ, ਉਨੱਤੀ ਵੀ ਬਾਹਲਾ ਹੈ, ਬਾਹਲਾ।
ਉਨੱਤੀ ਉਨੱਤੀ ਬਾਹਲਾ ਹਨਾ, ਦੱਸ ਦੇ ਫਿਰ, ਬਾਹਲਾ ਨੀ ਗਾ।
ਦੇ ਇਹਨੂੰ ਕਰਾ ਫਿਰ ਸੌਦਾ ਤੋੜ ਕੇ ਦੇ।
ਮੋਤੀ ਹੁਣ ਦੇ ਦੇ ਬੱਕਰਾ।
ਅੰਦਰ ਪੁੱਛ ਉੱਥੋਂ,
ਕਿੱਥੇ ਦੇਣਾ ਹੁਣ? ਅੰਦਰ ਹੋ ਕੇ ਦੱਸ, ਦੱਸ ਅੰਦਰ ਹੋ ਕੇ ਦੱਸ।
ਅੰਦਰ ਹੋ ਕੇ ਦੇ।
ਇੱਕੀ ਹਜ਼ਾਰ ਦਾ ਬੱਕਰਾ ਦੇ।
ओ बस भाई बस आ जा। बहुत लाते हैं है कुछ ऐसे नस्ल को मैं कुछ।
ਨਹੀਂ, ਨਸਲ ਨਹੀਂ ਹੈਗੀ।
हाँ
ਨਸਲ ਨਹੀਂ ਹੈ ਮੋਤੀ, ਪੈਸੇ ਤੈਨੂੰ ਜਾਇਜ਼ ਲਾਤੇ, ਗਲਤ ਨਹੀਂ ਲਾਏ।
ਵਜਨ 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 ਦਾ ਲੱਗ ਗਿਆ, ਵਜਨ ਦਾ ਲੱਗ ਗਿਆ।
ਚਾਹੇ ਤੂੰ ਦਸ ਮੰਡੀਆਂ ਘੁਮਾ ਲਈ, ਚਾਹੇ ਪੱਕੀਆਂ ਘੁਮਾ ਲਈ, ਜਿਹੜਾ ਰੇਟ ਮੈਂ ਲਾ ਦੂੰ ਉਹ ਰੇਟ ਲਾ ਨਹੀਂ ਸਕਦਾ ਕੋਈ। ਹੋਰ ਦੱਸ।
ਮੁੱਲ ਵੀ ਤਾਂ ਨਸਲ ਦਾ ਹੀ ਮਿਲਦਾ ਹੈ। ਨਸਲ ਹੈ ਨਹੀਂ।
ਤੇ ਨਸਲ ਨਹੀਂ ਹੈ, ਦੇ
ਹਾਂ,
ਨਸਲ ਹੈ ਨਹੀਂ ਗੀ।
ਲੈ ਨਸਲ ਹੈਗੀ ਆ।
ਇੱਕੀ ਹਜ਼ਾਰ ਬਹੁਤ ਲਾਤਾ।
ਕੋਈ ਕਹਿ ਦੇਵੇ ਨਸਲ, ਕੋਈ ਬੰਦਾ ਆ ਕੇ ਕਹਿ ਦੇਵੇ ਨਸਲ ਆ ਇਹ।
ਉਹ ਖੜਿਆ ਨਸਲ ਦਾ ਤਾਂ ਇੱਕੀ ਹਜ਼ਾਰ ਲੱਗਾ, ਬਹੁਤ ਹੈ ਯਾਰ।
ਤੀਹ ਹਜ਼ਾਰ ਤਾਂ ਉਹ ਪਤੰਦਰਾ ਨਸਲ ਦਾ ਮੰਗੀ ਜਾਂਦਾ ਤੇ ਤੂੰ ਇਹਦਾ ਉਨੱਤੀ ਮੰਗੀ ਜਾਂਦਾ ਹੈ।
ਹਾਂ।
ਹੋ
ਹੂੰ
ਦੇਣਾ ਨਹੀਂ ਹੁਣ ਮੋਤੀ ਤੂੰ?
चला जा फिर बस।
ਖੜ ਜਾ। ਉਹ ਤਾਂ ਤੈਂ ਆਪਦੀ ਤੈਂ ਆਪਦੀ ਖੋਪੜੀ ਲੜਾਉਣੀ ਆ, ਇਹਨਾਂ ਨੇ ਆਪਣੀ ਲੜਾਉਣੀ ਆ।
ਹਾਂ,
ਠੀਕ ਆ, ਜਾਂ ਬਾਈ ਹਜ਼ਾਰ ਦਾ ਬੱਕਰਾ ਹੋ ਗਿਆ, ਫੜਾ ਦੇ ਪੈਸੇ ਬਈ।
ਉਹ ਯਾਰ।
ਆ ਫੜ, ਉਹ ਫੜ ਹੋਣਾ।
ਦੇਖ ਲੈ ਫਿਰ ਫਸਟ ਆਊਂ ਬਾਅਦ ਚ ਏਦਾਂ ਨਾ ਕਰੀ ਕਿ ਆ ਜਾ ਯਾਰ, ਆ ਜਾ ਹੁਣ।
ਤਰਸੇਮ ਦੱਸ ਹੁਣ ਘੱਟ ਆ ਯਾਰ?
ਰੁਪਈਏ ਤਾਂ ਫੁੱਲ ਲੱਗੇ, ਫੁੱਲ
ਨਹੀਂ
ਬਸ ਫਿਰ
ਉਹ
ਘੱਟ ਆ ਹੁਣ,
ਜਾਇਜ਼ ਲਾਤਾ ਸੀ, ਉਸ ਤੋਂ ਉੱਪਰ ਇੱਕ
ਬਾਈ ਫੁੱਲ ਨੇ ਓਏ,
ਘੱਟ ਪੈਸੇ ਲੱਗੇ ਹੁਣ।
ਰੁਪਿਆ ਨਹੀਂ ਦੇਣਾ ਭਰਾਵਾ।
ਵਜਨ ਦੇ ਰੁਪਈਏ ਲੱਗੇ, ਉੱਤੇ ਹੀ ਲੱਗੇ।
ਰਹਿਣ ਦੇ।
ਅਠਾਰਾਂ ਹਜ਼ਾਰ ਦਾ ਬੱਚਾ ਉਹ ਵਿਕਿਆ ਵਾ।
ਸਾਈਜ਼ ਕੀ ਹੈ?
ਨਹੀਂ ਤੂੰ ਦੱਸ ਤਾਂ ਦੇ।
ਉਹ ਰ- ਰਹਿਣ ਦੇ ਭਰਾਵਾ।
ਅਠਾਰਾਂ ਹਜ਼ਾਰ ਦਾ ਬੱਚਾ ਆ ਵਿਕਿਆ, ਆ ਵਿਕਿਆ ਅਠਾਰਾਂ ਹਜ਼ਾਰ ਦਾ।
ਨਹੀਂ ਕੋਈ ਨਸਲ ਆ ਇਹ? ਨਹੀਂ ਨਸਲ ਆ ਕੋਈ, ਇਹ ਤਾਂ ਦੱਸ ਦੇ ਤੂੰ ਮੈਨੂੰ।
ਇਹਨੇ ਸੌਦਾ ਹੀ ਤੇ ਸੀਗਾ ਅਸੀਂ
ਠੀਕ ਆ, ਹੁਣ ਮੁੱਲ ਕੱਚਣ ਲੱਗੇ ਲੱਗਣ ਲੱਗ ਪਏ।
ਠੀਕ ਹੈ ਬਾਈ।
ਫੜ, ਉਹ ਫੜ
ਉਹਨੂੰ ਉਹਨੂੰ ਹਜ਼ਾਰ ਦਾ।
ਗਿਣ ਗਿਣ, ਉਹਨੂੰ ਤਾਂ ਬਾਅਦ ਚ ਕਰੀ, ਗਿਣ ਲਾ ਪੈਸੇ ਬਸ।
ਲਾ।
ਨਹੀਂ ਨਹੀਂ, ਇਹ ਨਹੀਂ,
ਹੁਣ ਖੜੇ ਆ, ਖੜੇ ਦਾ ਰੇਟ ਹੈ ਭਾਈ।
ਹਾਂ,
ਇਹ ਲਾਸਟ ਮੈਂ ਦੱਸਦਾ, ਅਠਾਈ ਲੱਗ ਜੂਗਾ, ਇਸ ਤੋਂ ਘੱਟ ਨਹੀਂ ਲੱਗਣਾ।
ਔਰ ਖੜੇ ਦਾ ਰੇਟ ਲੱਗਿਆ, ਤੂੰ ਤਾਂ ਹੁਣ।
ਅਠਾਈ ਤਾਂ ਬਾਹਲਾ ਹੋ ਜੂ ਕੰਮ,
ਹਾਂ,
ਅਠਾਈ ਲੱਗ ਜੂਗਾ
ਟਾਈਟ ਹੋ ਜੂ।
ਰਹਿਣ ਦੇ, ਛੱਡ ਪਰੇ।
ਉਹ ਲਾਸਟ ਦੱਸ, ਲਾਸਟ ਗੱਲ ਨਿਬੇੜਨ
ਉਹ
ਲਾਸਟ, ਅਠਾਈ ਦੱਸਤਾ ਸੀ।
ਵਾਲੀ ਆ।
ਲਾਸਟ ਹੀ ਹੈ ਆਪਣੀ, ਲਾਸਟ ਹੈ।
ਖੜ ਜਾ ਓਏ।
ਵੇਚਣ ਵਾਲੀ ਦੱਸਤੇ ਅਸੀਂ, ਵੇਚਣ ਵਾਲੀ ਦੱਸੀ ਅਸੀਂ, ਬਿਲਕੁਲ ਛੱਡ ਕੇ ਜਾਣਾ ਹੋਰ।
ਨਹੀਂ ਦੱਸੀ ਵੇਚਣ ਵਾਲੀ, ਨਹੀਂ ਦੱਸੀ। ਵੇਚਣ ਦੇ ਮੂਡ ਤੇ ਹੀ ਨਹੀਂ ਤੂੰ।
ਉਹ ਫਿਰ ਮੈਂ ਕਹਿੰਦਾ ਅਸੀਂ ਵੇਚਾਂਗੇ ਫਿਰ ਹੀ ਮਾਲ ਲਵਾਂਗੇ।
ਜਦੋਂ ਮੂਡ ਤੇ ਵੇਚਣ ਦੇ ਹੋਵੇ ਨਾ ਬੰਦਾ, ਲੈਣ ਦੇ ਮੂਡ 'ਚ ਖੜਾ।
ਅਸੀਂ ਵੇਚਣ ਵਾਲ, ਮੇਰੀ ਗੱਲ, ਅਸੀਂ ਬੱਚੇ ਲੈ ਗਏ ਪਿਛਲੇ ਹਫਤੇ ਇੱਥੋਂ।
ਆ ਫੜ ਪੈਸੇ ਗਿਣ, ਪੈਸੇ ਤਾਂ ਗਿਣ ਲਾ।
ਨਹੀਂ, ਉਹ ਦੱਸੋ ਤਾਂ ਸਹੀ,
ਉਹ ਪੈਸੇ ਗਿਣ ਪਹਿਲਾਂ, ਗਿਣ ਤਾਂ ਲੈ, ਗਿਣ।
ਉਹ ਦੱਸੋ ਸਹੀ।
ਸਾਢੇ ਬਾਈ ਦਾ ਹੋ ਗਿਆ, ਲੈ ਫੜ।
ਨਹੀਂ, ਅਠਾਈ ਲੱਗ ਜੂਗਾ ਤੁਹਾਨੂੰ,
ਦੇਣਾ ਨਹੀਂ ਹੁਣ ਤੂੰ?
ਅਠਾਈ ਲੱਗ ਜੂਗਾ।
ਤੇਈ ਦਾ ਦੇਣਾ?
ਬਸ।
ਬਸ ਹੁਣ ਟੋਕਾ ਨਾ ਲਾ, ਨਾ ਹੁਣ ਟੋਕਾ ਨਾ ਲਾ, ਨਾ ਰਹਿਣ ਦੇ, ਬਸ ਕਰ, ਬਸ ਆ ਜਾ।
ਖੜ ਜਾ ਇੱਕ ਮਿੰਟ। ਹੈਂ, ਦੇਣਾ ਨਹੀਂ ਹੁਣ? ਕੱਚਾ ਮੁੱਲ ਆ ਹੁਣ।
ਉਹ ਆ ਜਾ, ਆ ਜਾ, ਉਹ ਛੱਡ ਪਰੇ, ਆ ਜਾ, ਆ ਜਾ, ਉਹ ਆ ਜਾ,
ਆ ਫੜ ਲਾ ਹੁਣ ਤੇਈ ਹਜ਼ਾਰ ਰੁਪਈਆ ਫੜ ਲਾ। ਤਰਸੇਮ ਹੁਣ ਵੀ ਦੇਖ
ਫੜ ਲਾ
ਆ ਜਾ, ਛੱਡ ਪਰੇ ਯਾਰ।
ਲੈ ਲੈ।
ਐਦੂ ਬਾਅਦ ਤਾਂ ਘਟੂ ਇਹ ਪਤੰਦਰਾ, ਦੇ ਦੇ।
ਉਹ ਤੇਈ ਤਾਂ ਠੀਕ ਹੈ।
ਨਹੀਂ ਯਾਰ,
ਅਠਾਈ ਹਜ਼ਾਰ ਦਾ ਬੱਚਾ,
ਓਏ ਠੀਕ ਆ, ਤੇਈ ਹਜ਼ਾਰ ਰੁਪਈਆ।
ਉਹ ਤੇਰਾ
ਉਹ ਅਸੀਂ ਚੱਲੇ ਆ।
ਅਠਾਈ ਰੇਟ ਲੱਗ ਗਿਆ।
ਏਦੂ ਉੱਤੇ ਨਹੀਂ ਲੈਂਦਾ ਮੈਂ, ਨਹੀਂ ਲੈਂਦਾ, ਏਦੂ ਉੱਤੇ ਲੈਂਦਾ ਹੀ ਨਹੀਂ।
ਚੱਲ ਮੰਨ ਜੂਗਾ ਯਾਰ, ਉਹ ਤੇਈ ਦੇ ਦੇ, ਦੇ ਦੇ, ਠੀਕ ਹੈ।
ਲੈ ਲਾ ਓਏ ਤੇਈ, ਫੜ ਲਾ।
ਉਹ ਲੈ ਲੈ, ਬੰਦੇ ਨੂੰ ਉਹ ਨਹੀਂ ਕਰੀਦਾ,
ਉਹ ਫੜ ਲਾ ਕਮਲੇ ਬੰਦੇ,
ਹੋਰ ਪਸ਼ੂ ਫੜ ਲਈ।
ਨਹੀਂ ਮੰਨਿਆ।
ਫੜਾ ਫਿਰ ਉਰੇ ਸਾਈ ਫੜਾ ਉਰੇ।
ਚਲੋ ਇਹ ਕਰੋ, ਵੇਚਣ ਵਾਲੇ ਗੱਲ ਇੱਕ ਦੱਸਾਂ, ਇੱਕ ਦੱਸੂਗਾ, ਹੁਣ ਤੋਂ ਬਾਅਦ ਗੱਲ ਨਹੀਂ ਕਰੂੰਗਾ।
ਨਹੀਂ ਮੈਂ ਕਿਹਾ ਇੱਕ ਰੁਪਈਆ ਵੀ ਨਹੀਂ ਪੈਣਾ ਹੁਣ, ਪੱਕਾ ਮੁੱਲ ਲਾਇਆ।
ਪੱਚੀ ਹਜ਼ਾਰ ਦੇ ਦਿਓ, ਲੈ ਲਓ।
ਭੱਜੀ ਜਾਂਦੇ ਆ ਉਹ।
ਪੱਚੀ
ਓਏ ਹੁਣ ਭੱਜੀ ਜਾਂਦੇ ਆ, ਤੂੰ ਤੇਈ ਦਾ ਫੜਦਾ ਕਾਹਤੋਂ ਨਹੀਂ ਤੂੰ?
ਨਹੀਂ, ਪੱਚੀ ਲੈ ਲਓ,
ਹਜ਼ਾਰ ਫੇਰ ਮੈਂ ਉਹਨਾਂ ਦਾ ਬਿਨਾਂ ਪੁੱਛੇ ਪਾਈ ਜਾਂਦਾ
ਰਹਿਣ ਦੇ। ਕਿੰਨੇ ਹੁਣ?
ਪੱਚੀ ਪੱਚੀ ਲੈ ਲਓ।
ਆ। ਜਾਂ ਪਰਚੀ ਤੇ ਹੋ ਗਿਆ ਬਸ, ਹੁਣ ਫੜ ਲੈ ਪੈਸੇ, ਫੜ ਹੁਣ, ਕੁਛ ਨਹੀਂ ਰੜ ਕਰੇਗੀ, ਫੜ।
ਨਹੀਂ ਨਹੀਂ, ਪੱਚੀ ਨਹੀਂ ਨਹੀਂ ਨਹੀਂ, ਪਰਚੀ ਤੇ ਪਰਚੀ ਦੋ ਸੌ ਰੁਪਏ ਲੱਗਾ।
ਓ ਫੜ ਲਾ,
ਨਹੀਂ ਨਹੀਂ, ਪੱਚੀ ਤੇ
ਆ ਜਾ ਯਾਰ, ਛੱਡ ਪਰੇ ਹੁਣ, ਆ ਜਾ।
ਆੜੋ ਅੜੀ ਕਰ ਗਿਆ ਯਾਰ।
ਅੜੀ ਕਰ ਗਿਆ ਇਹ, ਅੜੀ ਤੇ
ਖੜ ਜਾ ਯਾਰ,
ਅੜੀ ਨਹੀਂ ਕਰੀਦੀ ਹੁੰਦੀ
ਇਹ ਅੜੀ ਤੇ ਰਹਿਣਾ ਹੁਣ।
ਖੜ ਜਾ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਤਾਂ ਖੜ ਜਾ,
ਉਹ ਅੜੀ ਤੇ ਨਹੀਂ, ਅੜੀ ਤੇ ਨਹੀਂ, ਹੁਣ ਹੁਣ ਉਹ ਤੋਂ ਇੱਕ ਰੁਪਿਆ ਨਹੀਂ ਲੈਣਾ ਆਪਾਂ।
ਅੜੀ ਵਾਲਾ।
ਇੱਕ ਮਿੰਟ ਤਾਂ ਖੜ ਜਾ, ਇੱਕ ਮਿੰਟ ਤਾਂ ਖੜ ਜਾ, ਖੜਤਾ
ਉਹ ਲੈਣਾ ਹੀ ਨਹੀਂ ਅਸੀਂ ਹੁਣ, ਲੈਣਾ ਹੀ ਨਹੀਂ ਅੜੀ ਤੇ। ਅੜੀ
ਉਹ ਨਾ ਕਰ
ਜਾ।
ਤਾਂ ਅਸੀਂ ਲੈਂਦੇ ਨਹੀਂ, ਤੈਨੂੰ
ਆ ਫੜ,
ਅੜੀ, ਠੀਕ ਹੈ।
ਪਤਾ ਕਾਲੇ, ਅੜੀ ਤੇ
ਨਹੀਂ ਨਹੀਂ,
ਓ ਫੜਤਾ ਲੈ।
ਲੈਂਦੇ,
ਤੀਹ ਤੋਂ ਤੀਹ ਤੋਂ ਪੱਚੀ ਆ ਗਏ ਹੋ।
ਨਹੀਂ ਅੜੀ ਦਾ।
ਓਏ ਆ ਫੜ ਲੈ, ਅੜੀ ਨਾ ਕਰ ਤੂੰ, ਪੈਸੇ ਫੜ
ਉਹ ਨਹੀਂ, ਠੀਕ ਹੈ।
ਅੜੀ ਤੇ ਨਹੀਂ ਲੈਣਾ ਅਸੀਂ।
ਲਾ, ਫੜ ਲਾ।
ਤਿੰਨ ਹਜ਼ਾਰ ਵਧਾ ਹੀ ਦਿੱਤੇ ਉਹਨੇ।
ਚਲੋ ਐ ਕਰੋ, ਪੱਚੀ ਪੱਚੀ ਦੇ ਦਿਓ, ਪਰਚੀ ਅਸੀਂ
ਓ ਯਾਰ ਆ ਜਾ।
ਉਹ ਸਾਰੀ ਦਿਹਾੜੀ ਖੜਾ ਰਹੂਗਾ, ਕੀ ਫਾਇਦਾ ਹੈਗਾ, ਦੇ
ਨਹੀਂ ਮੇਰੀ ਗੱਲ ਸੁਣ ਲੈ, ਸਾਰੀ ਦਿਹਾੜੀ ਖੜਾ ਰਹੂ, ਕੋਈ ਫਾਇਦਾ ਨਹੀਂ ਹੈਗਾ।
ਉਹ ਵੇਚਦੇ ਹੁਣ ਤਾਂ ਲਵੇ ਲਾਤਾ ਕੰਮ ਤੇਰਾ, ਇੰਨਾ ਕੋਈ ਫਰਕ ਨਹੀਂਗਾ ਹਜ਼ਾਰ ਦੋ ਹਜ਼ਾਰ।
ਲਵੇ ਲਾਦਾ ਕੰਮ, ਮੈਂ ਗਲਤ ਨਹੀਂ ਲਾਇਆ। ਖੜਾ ਨੂੰ ਤਾਂ ਦਸ ਦਿਨ ਕਢਾਈ ਰੱਖ ਇੱਥੇ, ਵੇਚ ਕੇ ਆਪਦਾ ਆਰਾਮ ਨਾਲ ਜੇਬ 'ਚ ਪੈਸੇ ਪਾ।
ਵੇਚ ਕੇ ਘਰੇ ਜਾ ਤੂੰ ਐ।
ਪੱਚੀ ਦਾ ਮਾਲ।
ਕੱਚਾ ਮੁੱਲ ਨਹੀਂ ਲਵਾਉਂਦਾ ਹੁੰਦਾ ਮੈਂ, ਕੱਚਾ ਮੁੱਲ ਨਾ ਲਵਾਇਆ ਕਦੇ, ਨਾ ਹੀ ਲਾਉਣਾ ਮੈਂ, ਸਮਝ ਗਿਆ?
ਚਲੋ ਅੱਧਾ ਕਰਿਓ, ਮੈਂ ਦੱਸਦਾ ਹੁਣ। ਹੁਣ ਮੈਂ ਕੋਈ ਦੱਸੂਗਾ। ਦੇਖੋ, ਜ਼ਿਆਦਾ ਆਪਾਂ ਵੀ ਨਹੀਂ ਖਰੀਦੇ, ਅਸੀਂ ਨਾ ਗਏ ਤੁਸੀਂ ਮੇਰੇ ਟੱਪ ਕੇ, ਠੀਕ ਹੈ। ਇੱਕ ਧਿਆਨ ਨਾਲ ਸੁਣਿਓ, ਮੈਨੂੰ ਚੌਵੀ ਦੇ ਦਿਓ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲਓ ਪਹਿਲੇ, ਫਿਰ ਉਹਨੂੰ ਬੁਲਾਓ।
ਉਰੇ ਆ, ਉਰੇ।
ਚੌਵੀ ਦੇ ਦਿਓ, ਪਰਚੀ ਤੁਸੀਂ ਆਪਦਾ ਮੇਰਾ ਕੱਟ ਦਿਓ।
ਓਹੋ ਜਾ ਪਤੰਦਰਾ ਆ ਗਿਆ।
ਓਏ ਉਰੇ ਆ, ਓਏ ਉਰੇ ਆ, ਉਰੇ ਉਰੇ ਆ, ਇੱਧਰ ਆ, ਆ ਉਰੇ, ਉਰੇ, ਹੁਣ ਭੱਜ ਨਾ, ਉਰੇ ਆ।
ਕੀ?
ਬਸ ਚੁੱਪ ਕਰ ਜਾ ਹੁਣ, ਬੋਲੀ ਨਾ।
ਨਾ ਨਾ, ਉਹ ਤੋਂ
ਮੈਂ ਕਹਿੰਦਾ ਬੋਲੀ ਨਾ ਦਲੀਪ, ਬੋਲੀ ਨਾ।
ਪੈਸੇ ਨਹੀਂ ਪਾਉਂਦਾ, ਪੈਸੇ ਨਹੀਂ ਪਾਉਂਦਾ।
ਹਾਂ ਦੱਸ।
ਸਾਢੇ ਤੇਈ ਦਾ ਹੋ ਗਿਆ, ਫੜ ਲਾ ਹੁਣ।
ਪਰਚੀ
ਬਸ ਠੀਕ ਆ, ਹੁਣ ਫੜ ਲੈ
ਚੱਕ
ਤੁਸੀਂ ਕਟਾ ਦਿਓ।
ਯਾਰ।
ਨਹੀਂ, ਪਰਚੀ
ਨਹੀਂ ਰਹਿੰਦੇ ਯਾਰ,
ਨਹੀਂ ਨਹੀਂ
ਆਪੋ ਆਪਣੀ ਆ, ਹੁਣ ਛੱਡ ਨਾ।
ਨਹੀਂ ਰਹਿੰਦੇ, ਹੁਣ ਰਹਿੰਦੇ।
ਪਰਚੀ ਮੈਂ ਦੋ ਸੌ ਰੁਪਏ ਦੀ ਗੱਲ ਆ।
ਪਰਚੀ ਆਪੋ ਆਪਣੀ ਏ। ਫੇਰ ਸੌ ਦੀ ਤੂੰ ਕਾਹਦਾ ਮੂੰਹ ਦੇਖੀ ਜਾਂਦਾ ਆ?
ਫੇਰ ਕੀ ਹੋ, ਦੋ ਸੌ ਦੀ ਗੱਲ ਰਹਿ ਗਈ ਫੇਰ। ਤਿੰਨ ਸੌ ਪਿੱਛੇ ਛੱਡਦਾ ਪਿਆ, ਦੋ ਸੌ ਦਾ ਪਰਚੀ ਕਟਾਣੀ ਉਹਨੇ, ਐਵੇਂ ਤਿੰਨ ਸੌ ਪਿੱਛੇ ਛੱਡੀ ਜਾ ਰਿਹਾ ਤੂੰ।
ਤਿੰਨ ਚਾਰ ਪੰਜ
ਇਹਦਾ ਬੜਾ ਪਤੰਦਰ ਆ ਓਏ,
ਲਾ ਬੋਬਾ ਕਾਕਨ ਬੋਲਾ ਤੋ,
ਛੇ ਸੱਤ
ਸਾਢੇ ਤੇਈ ਦਾ ਕਰਾ ਗਿਆ।
ਬੋਬਾ ਕਾਕਨ ਬੋਲਾ ਤੋ
ਅੱਠ ਨੌ ਦਸ
ਹੂੰ
ਉਹ ਵਧੀਆ ਮਿਲ ਗਏ ਪੈਸੇ।
ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ।
ਵੀ ਬੋਲਾ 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 ਬੋਲਾ
ਦੇ ਰੇ ਦੇ।
ਮੋਬਾਈਲ ਪਰਾਂ ਹੀ ਮੜਾ ਜਾ।
ਬੋਲਾ।
ਲੈ ਬੋਕ ਦਾ ਦਿਖਾ ਦਈਏ ਇਹਦਾ ਕਿਹੜਾ ਹੈਗਾ, ਕਿਹੜੇ ਕੰਮ ਦਾ ਹੈ ਨਹੀਂਗਾ।
ਬਹੁਤ ਤੋੜਿਆ ਬਾਈ, ਬੋਕ ਤਾਂ ਕਿਸੇ ਕੰਮ ਦਾ ਨਹੀਂ ਜੇ ਦੇਖੀ ਜਾ।
ਵਜਨ ਕਿੰਨਾ ਆਊਗਾ ਇਹਦਾ?
ਵਜਨ ਤੇ ਵੱਧ ਲਾਤੇ ਫਿਰ ਵੀ ਪੈਸੇ।
ਬੱਕਰੀ ਬੱਕਰੀ ਕੋਲੋਂ ਛੱਡ ਦਿਓ, ਜੇ ਬੱਕਰੀ ਨੂੰ ਨਹੀਂ ਲੱਸੀ
ਵੱਧ ਤਾਂ ਲੱਗ ਹੀ ਗਏ।
ਪੰਜ ਹਜ਼ਾਰ ਰੁਪਈਆ ਵੱਧ ਲੱਗ ਗਿਆ ਤਰਸੇਮ ਜੀ ਇੱਥੇ ਵਜਨ ਕਰਕੇ।
ਕਿਉਂ ਲਵਾਇਆ ਫਿਰ?
ਪੰਜ ਪਤਾ ਕਿਉਂ ਨਹੀਂ?
ਹਾਂ
ਇਹਨਾਂ ਨੂੰ ਬੋਕ ਦੀ ਡਿਮਾਂਡ ਆ, ਇਹਨਾਂ ਨੇ ਵਿਚਾਰੇ ਨੇ ਬੋਕ ਲੈਣੇ ਆ।
ਠੀਕ ਹੈ, ਠੀਕ ਹੈ,
ਦਸ ਮੈਂ ਬੋਕ ਲੈ ਤੇ ਦਸ ਗਿਆਰਵਾਂ ਇਹ ਬੋਕ ਲੈ ਕੇ ਦਿੱਤਾ।
ਠੀਕ ਹੈ।
ਹਾਂ, ਹਲੇ ਹੋਰ ਪੰਜ ਸੱਤ ਲੈਣੇ ਆ।
ਚੱਲ ਆਪੀ ਲੰਘ ਜੂ ਪੱਟੀ ਪੁੱਟੀ ਚ। ਹੂੰ
ਇਹ ਚੱਲ ਇਹਦਾ ਵੀ ਗਰੀਬ ਬੰਦੇ ਦਾ ਫਾਇਦਾ, ਇਹਨਾਂ ਦਾ ਵੀ ਵਿਚਾਰਿਆਂ ਦਾ ਫਾਇਦਾ, ਲੈਣ ਵਾਲਿਆਂ ਦਾ ਵੀ।
ਹੂੰ ਇਹ ਤਾਂ ਹੱਥ ਹੀ ਨਹੀਂ ਤਰਾਉਂਦਾ ਸੀਗਾ।
ਹੈਂ ਨਹੀਂ, ਇਹ ਤਾਂ ਵਿਚਾਰੇ ਦਾ ਚੱਲ ਦੇਖ।
ਸੈੱਟ ਹੋ ਗਿਆ ਕੰਮ।
ਪੈਂਤੀ ਤੋਂ ਕਿੱਥੇ ਆ ਗਿਆ ਤੁਸੀਂ? ਇਹ ਵੀ ਤਾਂ।
ਉਹ ਨਹੀਂ ਵੀਰੇ, ਐ ਤਾਂ ਤੂੰ ਲੱਖ ਮੰਗੀ ਚੱਲ, ਲੱਖ ਵਾਲੇ ਇੱਥੇ ਵੀਹ ਹਜ਼ਾਰ ਤੀਹ ਦਾ ਫੜਾ ਕੇ ਜਾਂਦੇ ਆ, ਸਮਝਦਾ?
ਲੈ ਆਏ ਤਾਂ ਹੁਣ ਲੱਖ ਤੋਂ ਥੱਲੇ ਆ ਜਾ, ਲੱਖ ਮੰਗ ਕੇ ਤੀਹ ਦਾ ਦੇ ਜਾ। ਹਾਂ ਲਿਆ ਫੇਰ ਕਹਦੀ ਲੱਖ ਤੋਂ ਇੱਥੇ ਆ ਗਿਆ ਮੈਂ ਤੀਹ ਪੈਂਤੀ।
ਆ ਬੱਕਰਾ ਲੈ ਉੱਤੇ ਦਿੰਨੇ ਪੈਂਤੀ ਸੌ ਰੁਪਈਆ ਤੈਨੂੰ, ਖੋਲ ਆ ਪੱਲੇ ਚ ਪਾ।
ਹਾਂ ਚੱਲ ਠੀਕ ਹੈ। ਹੈ ਬਾਈ ਮਾਰ ਪੀਤੇ ਓਏ, ਨਿਬੜ ਗਿਆ ਇਹਨਾਂ ਦਾ ਵੀ ਕੰਮ।
ਪੈਂਤੀ ਸੌ ਰੁਪਈਆ ਰਹਿ ਗਿਆ, ਵੀਹ ਹੋ ਗਿਆ। ਗਿਣ ਲਾ, ਗਿਣ ਲਾ।
ਮੁੱਲਾਪੁਰ ਪਹੁੰਚਿਆ ਕਰੋ ਜੇ ਮੰਡੀ ਤੇ ਆਉਣਾਗਾ ਤਾਂ ਸਕਰੀਨ ਤੇ ਬਾਈ ਨੰਬਰ ਨੇਗੇ। ਮੁੱਲਾਪੁਰ ਲੁਧਿਆਣੇ ਜ਼ਿਲ੍ਹੇ 'ਚ ਮੰਡੀ ਲੱਗਦੀ ਹੈਗੀ ਸ਼ਨੀਵਾਰ ਨੂੰ, ਨੋਟ ਕਰ ਲਓ ਤੁਸੀਂ, ਹਰ ਸ਼ਨੀਵਾਰ ਪਹੁੰਚਿਆ ਕਰੋ ਹਮ ਹਮਾ ਕੇ।